ਔਰ ਇਸ ਤਰ੍ਹਾਂ ਦੀ ਬਦਹੂਦੀ ਗੱਲਾਂ ਕਰਨੀਆਂ, ਮੈਨੂੰ ਲੱਗਦਾ ਕਿ ਇਹ ਪਾਗਲ ਇਨਸਾਨ ਦੀ ਨਿਸ਼ਾਨੀ ਹੈ। ਮਾਨਸਿਕ ਤੌਰ ਤੇ ਇਹ ਜਿਹੜੀ ਬੀਬੀ ਹੈ ਕੰਗਣਾ ਰਨੌਤ, ਇਹ ਪਰੇਸ਼ਾਨ ਹੈ। ਇਹਦੇ ਜ਼ਰੂਰ ਕੋਈ ਨਾ ਕੋਈ ਦਿੱਕਤ ਹੋਣੀ ਹੈ, ਇਹਦਾ ਇਲਾਜ ਹੋਣਾ ਚਾਹੀਦਾ। ਦੇਖੋ ਜੀ, ਮੈਨੂੰ ਬੜੀ ਇਸ ਗੱਲ ਦੀ ਅਫਸੋਸ ਹੈ ਕਿ ਇੱਕ ਔਰਤ ਬੜੀਆਂ ਬਦਹੁਦਾ ਗੱਲਾਂ ਕਰ ਰਹੀ ਹੈ ਔਰ ਇਸ ਤਰ੍ਹਾਂ ਦੀ ਬਦਹੂਦੀ ਗੱਲਾਂ ਕਰਨੀਆਂ, ਮੈਨੂੰ ਲੱਗਦਾ ਕਿ ਇਹ ਪਾਗਲ ਇਨਸਾਨ ਦੀ ਨਿਸ਼ਾਨੀ ਹੈ।
ਥੱਲੇ ਕਰ ਲਾ, ਆਈਡੀਆਂ ਸਾਰੀਆਂ ਆਈ ਜਾਂਦੀਆਂ।
ਔਰ ਜਾਣ ਬੁੱਝ ਕੇ ਇਹੋ ਜਿਹੇ ਲੋਕਾਂ ਨੂੰ ਆਦਤ ਹੁੰਦੀ ਹੈ ਕਿ ਮੈਂ ਮੀਡੀਆ 'ਚ ਰਵਾਂ, ਹਾਈਲਾਈਟ ਰਵਾਂ, ਚਾਹੇ ਮੇਰੀ ਕੋਈ ਬਦਨਾਮੀ ਹੀ ਕਰੀ ਜਾਂਦਾ ਹੋਵੇ। ਸੋ ਮੈਨੂੰ ਲੱਗਦਾ ਕਿ ਮਾਨਸਿਕ ਤੌਰ ਤੇ ਇਹ ਜਿਹੜੀ ਬੀਬੀ ਹੈ ਕੰਗਣਾ ਰਨੌਤ, ਇਹ ਪਰੇਸ਼ਾਨ ਹੈ ਔਰ ਇਹਦੇ ਜ਼ਰੂਰ ਕੋਈ ਨਾ ਕੋਈ ਦਿੱਕਤ ਹੋਣੀ ਹੈ, ਇਹਦਾ ਇਲਾਜ ਹੋਣਾ ਚਾਹੀਦਾ। ਔਰ ਖਾਸ ਕਰਕੇ ਜਿਹੜਾ ਕੰਗਣਾ ਰਨੌਤ ਦਾ ਬਿਆਨ ਹੈ, ਉਹ ਕੰਗਣਾ ਰਨੌਤ ਦਾ ਬਿਆਨ ਨਹੀਂ, ਉਹ ਦੇਸ਼ ਦੇ ਬੀਜੇਪੀ ਦੇ ਲੀਡਰਾਂ ਦੇ ਬਿਆਨ ਹੈ। ਦੇਸ਼ ਦੇ ਪ੍ਰਧਾਨ ਮੰਤਰੀ ਜੀ ਦੀ ਉਹ ਖਾਸ ਹੈ, ਦੇਸ਼ ਦੇ ਗ੍ਰਹਿ ਮੰਤਰੀ ਜੀ ਦੀ ਉਹ ਖਾਸ ਹੈ, ਕਿਉਂਕਿ ਟਿਕਟ ਦਿੱਤਾ, ਚੁਣਾਵ ਲੜਾਇਆ ਉਹਨਾਂ ਲੋਕਾਂ ਨੇ। ਸੋ ਮੈਂ ਸਮਝਦਾ ਕਿ ਇਹ ਬੀਜੇਪੀ ਵਾਲਿਆਂ ਨੂੰ ਇਸ ਗੱਲ ਤੇ ਗੌਰ ਫਰਮਾਉਣੀ ਚਾਹੀਦੀ ਹੈ ਕਿ ਤੁਹਾਡੀ ਇੱਕ ਚੁਣੀ ਹੋਈ ਸੰਸਦ ਰੋਜ਼ਾਨਾ ਬੇਹੁਦੇ ਬਿਆਨ ਦਿੰਦੀ ਹੈ ਔਰ ਇੱਕ ਜ਼ੁਬਾਨ ਤੇ ਥੋੜਾ ਕੰਟਰੋਲ ਰੱਖਣਾ ਕਰਨਾ।
ਤੇ ਕਹਿੰਦੇ ਕਿਸਾਨ ਜਿਹੜੇ ਰਾਜਾ ਵੜਿੰਗ ਨੇ ਰਾਹੁਲ ਗਾਂਧੀ ਨਾਲ ਮਿਲਾਏ ਆ, ਜਿਹੜੇ ਪੰਜਾਬ ਦੇ ਕਿਸਾਨ ਆ ਜਿਹੜੇ ਧਰਨੇ ਲਗਾ ਰਹੇ ਆ।
ਮੈਂ ਤਾਂ ਕਹਿੰਦਾ ਯਾਰ, ਕਿਸਾਨ ਕੋਈ ਵਿਅਕਤੀ ਮਿਲਣਾ ਚਾਹੁੰਦਾ ਰਾਹੁਲ ਗਾਂਧੀ ਨੂੰ, Rahul Gandhi being a opposition leader, ਸਾਰੇ ਕਿਸਾਨ ਮਿਲਦੇ ਹੈ, ਲੋਕ ਮਿਲਦੇ ਹੈ ਔਰ ਉਹਨਾਂ ਦੇ ਇਸ਼ੂਜ਼ ਦੀ ਗੱਲ ਕੀਤੀ। ਔਰ ਰਾਹੁਲ ਗਾਂਧੀ ਨੇ ਕਿਹਾ ਕਿ ਮੈਂ ਇਸੇ ਲੋਕ ਸਭਾ ਦੇ ਵਿੱਚ ਐਮਐਸਪੀ ਦੀ ਗਾਰੰਟੀ ਲੈ ਕੇ ਦਿਆਂਗਾ ਕਿਸਾਨਾਂ ਨੂੰ।